ਬਾਬਾ ਜੀ, ਕਿਹੜਾ ਕੰਮ ਕਰਦੇ? ਇਹੀ ਆਪਣਾ ਢੋਆ ਢਵਾਈ ਦਾ ਕਿ ਉਸ ਤਰ੍ਹਾਂ?
ਨਹੀਂ, ਜਿਹੜਾ ਮਿਲਦਾ ਕਰ ਲਈਦਾ।
ਜਿਹੜਾ ਮਿਲ ਜੇ ਕਰ ਲਈਦਾ। ਰਿਕਸ਼ਾ ਆਪਣਾ ਵਾ ਕਿ ਕਿਰਾਏ ਤੇ? ਆਪਣਾ ਵਾ?
ਹਾਂਜੀ।
ਧੰਨ ਗੁਰੂ ਰਾਮਦਾਸ, ਬਹੁਤਾ ਹੀ ਮੰਦਾ ਵਾ ਇਹਦੇ।
ਬਾਬਾ, ਟੁੱਟ ਗਿਆ ਸਾਰਾ ਹੀ।
ਕਿੰਨੀ ਮਾਇਆ ਕਮਾ ਲਈ ਅੱਜ?
ਹਾਂਜੀ।
ਕਿੰਨੀ ਮਾਇਆ ਕਮਾ ਲਈ ਜੇ?
ਮੈਂ ਕਮਾਇਆ 70-80 ਰੁਪਏ ਕਮਾਇਆ।
70-80 ਰੁਪਏ। ਬਾਬਾ ਜੀ, 70-80 ਰੁਪਏ ਦਾ ਨਵਾਂ ਰਿਕਸ਼ਾ ਮਿਲਦਾ ਪਿਆ ਜੀ, ਲੈਣਾ ਜੀ ਨਵਾਂ?
70-80।
70-80 ਰੁਪਏ ਦਾ ਮਿਲਣਾ ਜੀ, ਚਾਹੀਦਾ?
ਹਾਂ ਬਾਬਾ ਜੀ, ਲੈ ਲਓ।
ਚਲੋ ਫਿਰ ਚਲੀਏ ਆਪਾਂ ਜੇਸੀ ਰਿਕਸ਼ੇ ਵਾਲੇ, ਬੱਕਰ ਮੰਡੀ ਦੇ ਅੰਦਰ।
ਹਾਂ। ਹਾਂ।
ਪਤਾ ਜੀ?
ਹਾਂ, ਪਤਾ।
ਚਲੋ ਉੱਥੇ ਪਹੁੰਚ ਜਾਓ।
ਅੱਛਾ ਜੀ।
ਠੀਕ ਆ।
ਠੀਕ ਹੈ।
70 ਰੁਪਏ ਖੁੱਲ੍ਹੇ ਹੈਗੇ ਆ?
ਹਾਂਜੀ।
70 ਰੁਪਏ ਖੁੱਲ੍ਹੇ ਆ? ਦਿਖਾਓ। ਕਿੰਨੇ ਆ?
50।
ਆ 50 ਰੁਪਏ ਆ? ਚਲੋ, ਆ 50 ਦਾ ਤੁਹਾਨੂੰ ਦੇ ਦੇਣੇ ਆ। ਆ ਜਾਓ ਫਿਰ। ਕਿੱਥੇ ਭਲਾ ਜਾਣਾ ਵਾ?
ਨਾਈਆਂ ਵਾਲੇ ਮੋੜ ਤੇ।
ਨਾਈ ਵਾਲੇ ਮੋੜ ਤੇ ਜੇਸੀ ਰਿਕਸ਼ੇ ਵਾਲੇ ਹੈਗੇ ਨਾ?
ਜੇਸੀ।
ਜੇਸੀ, ਜੇਸੀ।
ਜੇਸੀ।
ਪਤਾ ਹੀ ਹੈ?
ਲਿਖ ਦਿਓ ਹੁਣ।
ਮੈਂ ਤੁਹਾਨੂੰ ਹੁਣੇ ਲਿਖ ਦੇਣਾ। ਉੱਥੇ ਤੁਸੀਂ ਪਹੁੰਚ ਕੇ ਕਹਿਣਾ ਵਾ, ਨਿਰਵੈਰ ਭਾਈ ਨੇ ਇੱਥੇ ਭੇਜਿਆ ਵਾ। ਕਿਹਨੇ ਭੇਜਿਆ?
ਨਿਰਵੈਰ ਭਾਈ ਨੇ।
ਨਿਰਵੈਰ ਭਾਈ ਨੇ ਭੇਜਿਆ ਵਾ ਤੇ ਤੁਸੀਂ ਰਿਕਸ਼ਾ ਲੈ ਕੇ ਜਾਓ, ਆ 50 ਰੁਪਏ ਦੇ ਵਿੱਚ ਤੁਹਾਨੂੰ ਨਵਾਂ ਰਿਕਸ਼ਾ ਮਿਲ ਜੂਗਾ। ਹੁਣੇ ਹੁਣੇ ਚੱਲ ਜਿਓ, ਮੈਂ ਤੁਹਾਨੂੰ ਲਿਖ ਕੇ ਦੇ ਦੇਣਾ। ਆਹ ਮੇਰਾ ਇੱਕ ਨੰਬਰ, ਉੱਥੇ ਜਾ ਕੇ ਮੇਰੀ ਫੋਨ ਤੇ ਗੱਲ ਕਰਵਾ ਦਿਓ। ਗੱਲ ਸੁਣੋ, ਆ 50 ਰੁਪਏ ਦਾ ਜੇ ਨਵਾਂ ਰਿਕਸ਼ਾ। ਚਲੋ ਪਹੁੰਚ ਜਾਓ, ਪਹੁੰਚ ਜਾਓ, ਮੈਂ ਆ ਗਿਆ। ਧੰਨ ਗੁਰੂ ਰਾਮਦਾਸ। ਸੋ ਅਜਿਹੇ ਬਜ਼ੁਰਗਾਂ ਨੂੰ ਭਾਜੀ, ਮਤਲਬ ਹੁਣ ਇਹਦੇ ਮਨ ਦਾ ਖਾਬ ਆ, ਇਹਦੇ ਮਨ ਦਾ ਖਾਬ ਆ, ਹੁਣ ਇਹਨੂੰ ਜਾਂਦੇ ਜਾਂਦੇ ਰਿਕਸ਼ਾ ਮਿਲ ਜਾਣਾ ਨਵਾਂ, ਤੇ ਤੁਹਾਡਾ ਗੁਰੂ ਕਿੰਨਾ ਖੁਸ਼ ਹੋਣਾ। ਤੁਸੀਂ ਆਪ ਸੋਚੋ, ਉਹ ਕਿੰਨਾ ਖੁਸ਼ ਹੋਊਗਾ ਬਜ਼ੁਰਗ। ਉਸ ਤੋਂ ਬਾਅਦ ਤੁਹਾਡਾ ਗੁਰੂ ਕਿੰਨਾ ਖੁਸ਼ ਹੋਊਗਾ ਕਿ ਸਿੰਘਾ ਤੂੰ ਮੇਰੇ ਪੁੱਤ ਨੂੰ ਤੂੰ ਲੈ ਕੇ ਦਿੱਤਾ।
ਹਨਾ? ਉਹਦੇ ਵਾਸਤੇ ਗੱਡੀ ਬਣ ਜਾਣੀ ਸੀ।
ਕਾਰ, ਉਹਦੇ ਲਈ ਕਾਰ ਆ, ਇਸ ਬਜ਼ੁਰਗ ਵਾਸਤੇ ਕਾਰ ਆ। ਤੇ ਤਾਂ ਦੀ ਧੀ ਪੁੱਤ ਕੋਈ ਵਾਈਫ ਹੋਏਗੀ ਹਨਾ ਬਜ਼ੁਰਗ ਦੀ, ਉਹਨੇ ਪੁੱਛੂਗੀ ਕਿੱਥੋਂ ਕੁ ਲੈ ਕੇ ਆਇਆ, ਉਹ ਕਹੂਗਾ ਕਿ ਸਿੰਘ ਮਿਲਿਆ ਸੀ, ਦਮਾਲਾ ਬੰਨ੍ਹਿਆ ਸੀ, ਧੰਨ ਗੁਰੂ ਰਾਮਦਾਸ ਬੋਲਦਾ ਸੀ, ਉਹਨੇ ਮੈਨੂੰ ਲਿਆਤਾ। ਉਹਦੀ ਵਹੁਟੀ ਨੇ ਕਹਿਣਾ ਪੱਕਾ ਉਹ ਗੁਰੂ ਰਾਮਦਾਸ ਹੀ ਹੋਣਾ, ਉਹਦਾ ਹੋਰ ਵਿਸ਼ਵਾਸ ਗੁਰੂ ਰਾਮਦਾਸ ਤੇ ਪੱਕਾ ਹੋ ਜਾਣਾ। ਠੀਕ ਹੈ ਨਾ ਭਾਜੀ? ਇਹ ਚੀਜ਼ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਗੁਰੂ ਰਾਮਦਾਸ। ਹਾਂਜੀ ਤੇ ਬਾਬਿਓ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਟਾਈਮ ਲੱਗਾ।
ਵੇਖ ਲਈ ਗੱਡੀ?
ਹਾਂਜੀ।
ਆ ਗਈ? ਠੀਕ ਹੈ, ਪਸੰਦ ਆ ਗਈ ਹੈ?
ਹਾਂ ਜੀ, ਆ ਗਈ ਜੀ।
ਕਿੰਨੇ ਦੀ ਲਈ ਆਪਾਂ?
50।
ਹੈਂ?
50 ਦੀ ਬਾਬਾ ਜੀ।
50 ਰੁਪਏ ਦੀ। ਠੀਕ ਹੈ, ਰੰਗ ਠੀਕ ਹੈ?
ਹਾਂਜੀ।
ਪਸੰਦ ਆ ਗਿਆ?
ਹਾਂਜੀ, ਪਸੰਦ ਆ ਜੀ।
ਬਾਬਾ ਜੀ, ਤੁਹਾਨੂੰ ਪਤਾ ਸੀ ਤੁਹਾਨੂੰ ਗੱਡੀ ਮਿਲਣੀ ਹੈ?
ਨਾ, ਇਹ ਮੈਨੂੰ ਨਹੀਂ ਪਤਾ।
ਕੁਛ ਨਹੀਂ ਪਤਾ ਜੀ?
ਨਾ, ਮੈਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ ਸੀ ਹੈਗਾ ਬਾਬਾ ਜੀ। ਮੈਂ ਆਪਣੇ ਧਿਆਨ ਜਾਂਦਾ ਪਿਆ ਜੀ।
ਇਹ ਤੁਹਾਡੇ ਗੁਰੂ ਨੇ ਦਿੱਤੀ ਆ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ।
ਕਿਹਨੇ ਦਿੱਤੀ ਆ?
ਗੁਰੂ ਰਾਮਦਾਸ ਨੇ ਜੀ,
ਗੁਰੂ ਰਾਮਦਾਸ ਪਾਤਸ਼ਾਹ ਨੇ, ਬਾਬਾ ਦੀਪ ਸਿੰਘ ਨੇ, ਠੀਕ ਹੈ ਨਾ?
ਹਾਂਜੀ।
ਇਹ ਤੁਹਾਡੇ ਗੁਰੂ ਨੇ ਤੁਹਾਨੂੰ ਦਿੱਤੀ ਹੈ। ਤੁਹਾਡਾ ਰਿਕਸ਼ਾ ਬੜਾ ਖਰਾਬ ਸੀ।
ਹਾਂਜੀ।
ਤੇ ਇਸ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਾਨੂੰ ਭੇਜਿਆ ਤੇ ਇਸ ਕਰਕੇ ਤੁਹਾਡੀ ਗੱਡੀ ਨਵੀਂ ਬਣ ਗਈ ਹੈ।
ਹਾਂਜੀ।
ਠੀਕ ਹੈ, ਚਲੋ ਆ ਜਾਓ ਬਈਏ 2 ਮਿੰਟ।
ਮਿਹਰਬਾਨੀ।
ਨਹੀਂ ਨਹੀਂ, ਮੇਰੀ ਮਿਹਰਬਾਨੀ ਕੋਈ ਨਹੀਂ ਬਾਬਾ ਜੀ, ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੁਹਾਨੂੰ ਦਿੱਤੀ ਹੈਗੀ ਹੈ। ਠੀਕ ਹੈ ਜੀ।
ਠੀਕ ਹੈ।
ਅੱਜ ਜਦੋਂ ਗੱਡੀ ਘਰੇ ਲੈ ਕੇ ਜਾਓਗੇ ਤੇ ਮਾਤਾ ਕੀ ਕਹੂਗੀ ਫਿਰ?
ਮਾਤਾ ਬੜੀ ਖੁਸ਼ ਹੋਏਗੀ। ਬੱਚੇ ਬੜੇ ਖੁਸ਼ ਹੋਣਗੇ।
ਮਾਤਾ ਵੀ ਖੁਸ਼ ਹੋਊਗੀ।
ਹਾਂਜੀ।
ਉਹਨੇ ਤੈਨੂੰ ਕਹਿਣਾ ਕਿੱਥੋਂ ਲੈ ਕੇ ਆ ਗਿਆ, ਫਿਰ ਕੀ ਕਹੇਗਾ ਬਾਪੂ? ਤੁਸੀਂ ਕਿਹੋ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦਿੱਤੀ ਆ।
ਹਾਂਜੀ।
ਗੁਰੂ ਰਾਮਦਾਸ ਪਾਤਸ਼ਾਹ ਜੀ ਨੇ।
ਹਾਂਜੀ, ਗੁਰੂ ਰਾਮਦਾਸ।
ਹਾਂ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੁਹਾਨੂੰ ਦਿੱਤੀ ਆ।
ਹਾਂਜੀ।
ਠੀਕ ਹੈ ਨਾ? ਮਾਤਾ ਜੀ ਕਹੂਗੀ ਕਿਹਨੇ ਦਿੱਤੀ, ਫਿਰ ਕੀ ਕਹਿਣਾ?
ਗੁਰੂ ਰਾਮਦਾਸ ਨੇ।
ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦਿੱਤੀ ਤੁਹਾਨੂੰ, ਠੀਕ ਹੈ? ਤੁਹਾਡਾ ਗੁਰੂ ਬੜਾ ਬੇਅੰਤ ਹੈ।
ਬਹੁਤ ਹੈ।
ਬਾਬਾ ਜੀ, ਕਿੰਨੀ ਉਮਰ ਹੋ ਗਈ ਤੁਹਾਡੀ ਭਲਾ?
ਮੇਰੀ ਉਮਰ ਬਾਬਾ ਜੀ 73 ਤੇ 70 ਸਾਲ ਦੀ ਹੋ ਗਈ ਆ।
70 ਸਾਲ।
70 6।
ਅੱਛਾ, 76 6?
70 6।
76 ਸਾਲ ਦੀ। ਵਾਹਿਗੁਰੂ, ਵਾਹਿਗੁਰੂ। ਕਿੰਨੀ ਮਾਇਆ ਕਮਾਉਂਦੇ ਰੋਜ਼ ਤੇ ਬਾਬਾ ਜੀ?
ਬਾਬਾ ਜੀ, ਇਹੋ ਜਿਹੇ ਕਦੀ 100, ਕਦੀ 150।
150-200 ਰੁਪਈਆ, ਹਨਾ?
ਆਪਣਾ।
ਤੇ ਸ਼ੁਕਰ ਹੋ ਜਾਂਦਾ ਇੰਨੇ ਚ, 150-200 ਚ?
ਆ ਬਾਬਾ ਜੀ, ਲੈ ਆਉਣਾ, ਆਟਾ ਲੈ ਆਉਣਾ ਵਾ, ਥੋੜ੍ਹਾ ਬਹੁਤਾ ਤੇਲ ਤੂਲ ਲੈ ਆਈਦਾ ਵਾ।
ਹਾਂ।
ਖੰਡ ਲੈ ਆਈਦੀ ਆ।
ਕਦੀ ਕਿਸੇ ਨੇ ਕਿਹਾ ਨਹੀਂ ਕਿ ਬਾਪੂ ਆ ਮੈਂ ਤੈਨੂੰ ਰਿਕਸ਼ਾ ਲਿਆ ਦੇਵਾਂ, ਤੇਰਾ ਰਿਕਸ਼ਾ ਬੜਾ ਖਰਾਬ ਆ?
ਨਾ, ਨਾ, ਕਿਸੇ ਨੇ ਨਹੀਂ ਕਿਹਾ।
ਕਦੀ ਨਹੀਂ ਕਿਹਾ ਕਿਸੇ ਨੇ?
ਕਿਸੇ ਨੇ ਨਹੀਂ ਕਿਹਾ, ਤੁਹਾਡੇ ਤੋਂ ਨਹੀਂ।
ਵਾਹਿਗੁਰੂ, ਵਾਹਿਗੁਰੂ। ਤੇ ਕਦੀ ਗੁਰੂ ਤੇ ਕੋਈ ਗਿਲਾ ਹੋਇਆ, ਗੁਰੂ ਰਾਮਦਾਸ ਪਾਤਸ਼ਾਹ ਦੇ ਗਰੀਬੀ ਦਿੱਤੀ?
ਕੋਈ ਗਿਲਾ ਨਹੀਂ।
ਕੋਈ ਵੀ ਗਿਲਾ ਨਹੀਂ, ਭਾਵੇਂ ਗਰੀਬੀ ਹੈ?
ਨਹੀਂ।
ਨਹੀਂ।
ਕੋਈ ਗਿਲਾ ਨਹੀਂ।
ਵਾਹਿਗੁਰੂ, ਵਾਹਿਗੁਰੂ।
ਉਹਨਾਂ ਦਾ ਪਿਆਰ ਤਾਂ ਹੁੰਦਾ ਸੀ।
ਵਾਹਿਗੁਰੂ। ਸ਼ੁਕਰ ਆ, ਹੈਂ?
ਹਾਂਜੀ।
ਸ਼ੁਕਰ ਆ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਸੋ ਸਿੰਘੋ, ਅਜਿਹੇ ਬਾਬੇ ਆ ਵੇਖ ਲਓ।
ਹਾਂ ਜੀ।
ਸਾਨੂੰ ਕੋਈ ਨਹੀਂ ਪੁੱਛਦਾ, ਅਸੀਂ ਵੱਡੇ ਵੱਡੇ ਲੰਗਰ ਲਾ ਤੇ, ਹਨਾ, ਲੋਕਾਂ ਨੂੰ ਖਵਾ ਤਾ, ਪਰ ਆਪਣੇ ਸਾਡੇ ਬਾਬੇ ਹੈ ਆ ਬੁੱਢੇ ਬੁੱਢੇ ਹੱਥ ਹੋ ਗਏ ਆ।
ਹਾਂ।
ਤੇ ਬੁੱਢੇ ਹੱਥਾਂ ਨਾਲ ਹੱਲੇ ਵੀ ਰਿਕਸ਼ਾ ਚਲਾਉਂਦੇ ਆ, ਪਰ ਸਾਨੂੰ ਕੋਈ ਨਹੀਂ ਪੁੱਛਦਾ।
ਹਾਂਜੀ।
ਸਾਨੂੰ ਕੋਈ ਨਹੀਂ ਪੁੱਛਦਾ ਕਿਉਂਕਿ ਸਾਡੇ ਸਿਰਾਂ ਦੇ ਉੱਤੇ ਦਸਤਾਰ ਆ।
ਹਾਂਜੀ।
ਤੇ ਸਭ ਨੂੰ ਇਹੀ ਲੱਗਦਾ ਕਿ ਇਹ ਠੀਕ ਠਾਕ ਹੀ ਹੋਣੇ ਆ।
ਹਾਂਜੀ।
ਇੰਜ ਹੀ ਲੱਗਦਾ ਜੀ ਸਾਡੇ ਭਰਾਵਾਂ ਨੂੰ ਇੰਜ ਲੱਗਦਾ।
ਹਾਂ ਜੀ। ਹਾਂਜੀ।
ਸਾਡੇ ਜਿਹੜੇ ਨੌਜਵਾਨ ਆ, ਯੰਗਸਟਰ, ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਬਾਬੇ ਨੇ ਪੱਗ ਬੰਨ੍ਹੀ ਆ ਤਾਂ ਠੀਕ ਹੀ ਹੋਣਾ, ਰਿਕਸ਼ਾ ਚਲਾਉਂਦਾ ਪਿਆ, ਪਰ ਇਹ ਨਹੀਂ ਪਤਾ ਕਿ ਬਾਬੇ ਦੀ ਜੇਬ 'ਚ ਸਾਰੇ 50 ਰੁਪਏ ਕਮਾਏ ਆ ਸ਼ਾਮ ਤੱਕ।
ਹਾਂਜੀ। ਠੀਕ ਹੈ। ਹਾਂਜੀ।
ਆਹ 50 ਰੁਪਏ ਕਮਾਏ ਨਾ ਅੱਜ ਤੁਸੀਂ?
ਹਾਂ, 50 ਰੁਪਏ। 50।
ਤੇ ਸਾਡੇ ਬਾਬਿਆਂ ਨੇ 50 ਰੁਪਏ ਕਮਾਏ ਆ, ਇਹ ਨਹੀਂ ਦਿਖਦਾ। ਧੰਨ ਗੁਰੂ ਰਾਮਦਾਸ। ਆ ਜਾਓ ਅੰਦਰ। ਧੰਨ ਗੁਰੂ ਰਾਮਦਾਸ ਜੀ। ਲਓ, ਆਹ ਪੈਸੇ ਦਈਏ ਰਿਕਸ਼ੇ ਦੇ। ਕਿੰਨੇ ਪੈਸੇ ਆ?
ਇਹ 50 ਰੁਪਏ।
50 ਰੁਪਏ। ਆਹ 50 ਰੁਪਏ ਦੇ ਵਿੱਚ ਤੁਸੀਂ ਰਿਕਸ਼ਾ ਲਿਆ ਜੇ ਤੇ ਬਾਬਿਓ।
50 ਰੁਪਏ।
ਠੀਕ ਹੈ, ਇਹ ਕੋਈ ਦਾਨ ਨਹੀਂ ਹੈਗਾ। ਠੀਕ ਹੈ, ਅਸੀਂ ਤੁਹਾਨੂੰ ਇਹ 50 ਰੁਪਏ ਦੇ ਵਿੱਚ ਦੇ ਰਹੇ ਹਾਂ, ਠੀਕ ਹੈ। ਲਿਆਓ ਸਿੰਘ ਸਾਹਿਬ ਜੀ, ਆਹ ਇਹਦਾ ਬਿੱਲ ਜੇ, ਠੀਕ ਹੈ।
ਚਲੋ, ਬਹੁਤ ਸੋਹਣਾ ਬਾਬਾ ਜੀ, ਇਹ ਤੁਸੀਂ 50 ਰੁਪਏ ਦਾ ਖਰੀਦਿਆ, ਠੀਕ ਹੈ?
ਹਾਂਜੀ।
ਚਲੋ, ਮਿਹਰਬਾਨੀ। ਤੇ ਆਓ ਵੇਖੋ, ਚਲਾ ਕੇ ਆਜੋ, ਵੇਖੋ ਮਾੜਾ ਚਲਾ ਕੇ, ਸਹੀ ਆ, ਹਲਕੀ ਆ। ਧੰਨ ਗੁਰੂ ਰਾਮਦਾਸ ਜੀ। ਵੇਖੋ, ਵੇਖੋ ਚਲਾ ਕੇ। ਧੰਨ ਗੁਰੂ ਰਾਮਦਾਸ ਜੀ। ਹਾਂ, ਵੇਖੋ ਚਲਾ ਕੇ ਵੇਖੋ ਤੇ ਬਾਬਾ ਜੀ। ਧੰਨ ਗੁਰੂ ਰਾਮਦਾਸ ਜੀ। ਸੋ ਬਾਬਾ ਜੀ ਨੂੰ ਨਵੀਂ ਗੱਡੀ ਮਿਲ ਗਈ ਹੈ ਜੀ। ਸੋ ਇਸ ਤਰ੍ਹਾਂ ਦੀਆਂ ਛਬੀਲਾਂ ਲਾਓ ਕਿ ਜਿਹਦੇ ਨਾਲ ਕਿਸੇ ਦੀ ਰੋਟੀ ਚੱਲ ਪਵੇ। ਬਜ਼ੁਰਗਾਂ ਦਾ ਰਿਕਸ਼ਾ ਬੜਾ ਖਰਾਬ ਸੀ, ਸੋ ਅੱਜ ਨਵਾਂ ਰਿਕਸ਼ਾ ਲੈ ਦਿੱਤਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਲਿਆਓ, ਲਿਆਓ ਤੇ ਪਿਆਰੇ, ਉੱਧਰ ਲਿਆਓ। ਧੰਨ ਗੁਰੂ ਰਾਮਦਾਸ ਜੀ। ਠੀਕ ਹੈ ਤੇ ਬਾਬਿਓ, ਚੜ੍ਹਦੀ ਕਲਾ, ਹਲਕਾ ਹੁਣ ਉਹਦੇ ਨਾਲੋਂ? ਹੁਣ ਸਵਾਰੀ ਬੈਠੂਗੀ?
ਹਾਂ, ਹਾਂਜੀ।
ਧੰਨ ਗੁਰੂ ਰਾਮਦਾਸ। ਖੁਸ਼ ਹੋ ਹੈਂ? ਖੁਸ਼ ਹੋ ਨਾ? ਚਲੋ, ਸ਼ੁਕਰ, ਸ਼ੁਕਰ ਗੁਰੂ ਰਾਮਦਾਸ ਪਾਤਸ਼ਾਹ। ਹੁਣ ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ, ਜਿਨ੍ਹਾਂ ਨੇ ਤੁਹਾਨੂੰ ਨਵੀਂ ਗੱਡੀ ਲੈ ਤੀ ਆ। ਠੀਕ ਹੈ ਨਾ? ਇਹ ਗੱਡੀ ਤੁਸੀਂ 50 ਰੁਪਏ ਚ ਲਈ ਆ ਗੁਰੂ ਰਾਮਦਾਸ ਪਾਤਸ਼ਾਹ ਕੋਲ।
ਹਾਂਜੀ।
ਠੀਕ ਹੈ? ਤੁਹਾਡਾ ਗੁਰੂ ਬੜਾ ਬੇਅੰਤ ਆ, ਠੀਕ ਹੈ? ਚਲੋ ਬਾਬੇ, ਹੁਣ ਧਿਆਨ ਨਾਲ ਜਾਇਓ। ਠੀਕ ਹੈ ਪਿਆਰਿਓ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਿਆਨ ਨਾਲ ਜਾਇਓ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।